ਸਭ ਤੋਂ ਪਹਿਲਾਂ ਤਾਂ ਸਾਰੇ ਸਤਿਕਾਰਯੋਗ ਮੇਰੇ ਮੀਡੀਆ ਵਾਲੇ ਭਰਾਵੋ, ਤੁਹਾਡਾ ਸਾਰਿਆਂ ਦਾ ਧੰਨਵਾਦ, ਜੀ ਆਇਆਂ। ਤੁਸੀਂ ਸਮੇਂ ਸਿਰ ਪਹੁੰਚ ਕੇ ਬੜੇ ਸ਼ਾਰਟ ਨੋਟਿਸ ਤੇ ਦਰਸ਼ਨ ਦਿੱਤੇ ਨੇ, ਮੈਂ ਤੁਹਾਡਾ ਧੰਨਵਾਦ ਕਰਦਾ। ਪੰਥ ਅਤੇ ਪੰਜਾਬੀਆਂ ਦੇ ਜਜ਼ਬਾਤਾਂ ਦੀ ਤਰਜਮਾਨ ਸ਼੍ਰੋਮਣੀ ਅਕਾਲੀ ਦਲ, ਸੰਘਰਸ਼ ਕਰਨ ਵਾਲੀ ਪਾਰਟੀ, ਕਰੀਬ ਇੱਕ ਸਦੀ ਜਿਹੜੀ ਇਹਨਾਂ ਦੇ ਹਿੱਤਾਂ ਦੀ ਪਹਿਰੇਦਾਰੀ ਕਰਦੀ ਆ ਰਹੀ ਹੈ, ਪਰ ਕਰੀਬ ਡੇਢ ਕੁ ਦਹਾਕੇ ਤੋਂ ਪਾਰਟੀ ਨਿਘਾਰ ਵੱਲ ਜਾ ਰਹੀ ਸੀ। ਸਾਰੇ ਚਿੰਤਤ ਸਾਂ, ਨਾਲ ਪਾਰਟੀ ਦੇ ਲੀਡਰਾਂ ਦੇ ਕੰਮ ਕਰਨ ਵਾਲੇ ਵਰਕਰ ਸਾਹਿਬਾਨ ਵੀ, ਕਿ ਆਪਾਂ ਥੱਲੇ ਨਿਵਾਣ ਵੱਲ ਜਾ ਰਹੇ ਹਾਂ ਤਾਂ ਕਾਰਨ ਕੀ ਹੈ। ਬਹੁਤ ਕੁਝ ਦੱਸਿਆ ਵੀ ਗਿਆ, ਝੁੰਦਾ ਸਾਹਿਬ ਦੀ ਕਮੇਟੀ ਵੀ ਬਣੀ, ਉਹਦੀ ਰਿਪੋਰਟਾਂ ਵੀ ਆਈਆਂ, ਪਰ ਲੀਡਰਸ਼ਿਪ ਨੇ ਕਹਿ ਲਈਏ ਵੀ ਨਾ ਮੰਨਣ ਤੋਂ ਇਨਕਾਰੀ ਹੋ ਗਏ ਔਰ ਉਹਨਾਂ ਤੇ ਅਮਲ ਨਹੀਂ ਕੀਤਾ ਗਿਆ, ਜਿਹਦਾ ਕਾਰਨ ਕਿ ਆਉਣ ਵਾਲੀਆਂ ਜਿਹੜੀਆਂ ਦੋ ਹੋਰ ਚੋਣਾਂ ਆਈਆਂ, ਭਾਵੇਂ ਅਸੈਂਬਲੀ ਦੀ 2022 ਦੀ ਚੋਣ ਸੀ, ਭਾਵੇਂ ਪਾਰਲੀਮੈਂਟ ਦੀ 24 ਦੀ ਚੋਣ ਹੈ, ਉਹਦੇ ਵਿੱਚ ਜਿਹੜਾ ਅੱਗੋਂ ਪਾਰਟੀ ਹੋਰ ਨਿਵਾਣ ਵੱਲ ਚਲੀ ਗਈ, ਉਹ ਸਾਰਿਆਂ ਦੇ ਸਾਹਮਣੇ ਆ। ਇਸੇ ਗੱਲ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂਆਂ ਨੇ, ਜਦੋਂ ਪ੍ਰਧਾਨ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੇ ਨਾ ਇਹ ਗੱਲਾਂ ਤੇ ਆਏ, ਤਾਂ ਉਹਨਾਂ ਨੇ ਵੱਖਰਾ ਹੋ ਕੇ, ਕਿਉਂਕਿ ਜਿਹੜੇ ਮੁੱਖ ਕਾਰਨ ਸੀ ਉਹ 2007 ਤੋਂ 17 ਤੱਕ ਬਣੇ ਸਨ, ਉਹ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸਭ ਤੋਂ ਪਹਿਲਾਂ ਗਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੈ ਜੋ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਹੇਠ ਇਹ ਕਹਿ ਲਈਏ ਉੱਥੇ ਉਹਦੀ ਰਚਨਾ ਹੋਈ ਸੀ। ਅਸੀਂ ਕੋਈ ਵੀ ਮੋਰਚਾ ਸ਼ੁਰੂ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ, ਭਾਵੇਂ ਜੰਗ ਆਜ਼ਾਦੀ ਤੋਂ ਪਹਿਲਾਂ ਔਰ ਉਸ ਤੋਂ ਬਾਅਦ, ਉਹ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਅਰਦਾਸ ਕਰਕੇ ਆਰੰਭ ਕਰਦੇ ਹਾਂ, ਕਿਉਂਕਿ ਸਾਡਾ ਮੀਰੀ ਪੀਰੀ ਦਾ ਸਿਧਾਂਤ ਆ, ਉਹ 'ਤੇ ਅਸੀਂ ਅਮਲ ਕਰਦੇ ਹਾਂ। ਔਰ ਇਹ ਮੈਂ ਕਹਿ ਲਵਾਂ ਕਿ ਸਿੰਘ ਸਾਹਿਬ ਦੇ ਕੋਲ ਜਦੋਂ ਸਾਰੀ ਉਹ ਗੁਜ਼ਾਰਿਸ਼ ਸਾਡੇ ਵੱਲੋਂ ਗਈ, ਉਹਦੇ ਤੇ ਉਹਨਾਂ ਨੇ ਚੰਗੇ ਸਿੱਖ ਵਿਦਵਾਨਾਂ ਦਾ, ਤੁਹਾਡੇ ਵਰਗੇ ਸਿਆਣੀ ਬੁੱਧੀ ਆਪਣੇ ਜਿਹੜੇ ਪੱਤਰਕਾਰ ਸਾਹਿਬਾਨ ਜਿਨ੍ਹਾਂ ਦਾ ਲੰਮਾ ਤਜਰਬਾ ਇਸ ਲਾਈਨ ਦੇ ਵਿੱਚ, ਉਹਨਾਂ ਸਾਰਿਆਂ ਪਾਸੋਂ, ਚੰਗੇ ਵਕੀਲਾਂ ਪਾਸੋਂ ਰਾਵਾਂ ਪੁੱਛਣ ਤੋਂ ਬਾਅਦ ਫਿਰ 2 ਦਸੰਬਰ ਜਿਹੜਾ 24 ਨੂੰ ਸਾਰੀ ਜਿਹੜੀ ਲੀਡਰਸ਼ਿਪ ਜਿੱਥੇ ਜਿੱਥੇ ਉਹਨਾਂ ਦੇ ਗੁਨਾਹ ਸਨ, ਮੈਂ ਕਹਿ ਲਵਾਂ, ਉਹਨਾਂ ਨੂੰ ਉੱਥੇ ਤਲਬ ਕੀਤਾ ਗਿਆ ਔਰ ਹੁਕਮਨਾਮਾ ਜੋ ਸੁਣਾਇਆ ਤਾਂ ਤੁਹਾਡੇ ਕੋਲ ਸਾਰਿਆਂ ਕੋਲ ਕਾਪੀ ਹੈ ਉਹਦੀ।
ਔਰ ਉਹ ਹੁਕਮਨਾਮਾ ਦੀ ਪਾਲਣਾ ਕਰਨ ਵਾਸਤੇ ਮੌਜੂਦਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ਼ ਧਿਰ ਹੈ, ਉਹ ਆਨਾਕਾਨੀ ਕਰਦੀ ਰਹੀ। ਕਦੇ ਜੀ ਸਾਨੂੰ ਸੇਵਾ ਲੱਗੀ ਹੈ, ਸਮਾਂ ਦੇ ਦਿਓ, ਕਦੇ ਸ਼ਹੀਦੀ ਪੰਦਰਵਾੜਾ ਆ ਗਿਆ, ਸਾਨੂੰ ਤਾਂ ਸਮਾਂ ਚਾਹੀਦਾ। ਔਰ ਹੁਣ ਕੱਲ੍ਹ ਜੋ ਤੁਹਾਡੇ ਸਾਹਮਣੇ ਸਾਰਾ ਕੁਝ ਨਿਖਰ ਕੇ ਸਾਹਮਣੇ ਆ ਗਿਆ ਕਿ ਉਹਨਾਂ ਦੇ ਗੁਰਬਾਣੀ ਵਿੱਚ ਆਉਂਦਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਇਹ ਉਹ ਲੋਕ ਨਿਕਲੇ ਲੋਕਾਂ ਦੇ ਸਾਹਮਣੇ ਆਏ। ਔਰ ਉਸ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੇ ਕੇਵਲ ਤੇ ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜੋ 16 ਨਵੰਬਰ 24 ਨੂੰ ਦਿੱਤਾ ਅਸਤੀਫਾ ਪ੍ਰਵਾਨ ਕੀਤਾ ਔਰ ਸਿੰਘ ਸਾਹਿਬਾਨ ਨੇ ਹੁਕਮਨਾਮੇ ਵਿੱਚ ਇਹ ਵਚਨ ਕਹੇ ਸਨ, ਹੁਕਮਨਾਮਾ ਕੀਤਾ ਸੀ ਕਿ ਸਰਦਾਰ ਸੁਖਬੀਰ ਸਿੰਘ ਅਤੇ ਉਹਨਾਂ ਦੇ ਸਮੇਤ ਆਏ ਅਸਤੀਫਿਆਂ ਨੂੰ ਪ੍ਰਵਾਨ ਕਰਕੇ 3 ਦਿਨ ਸਾਨੂੰ ਇਨਫੋਰਮ ਕਰੋ, ਪਰ ਨਹੀਂ ਹੋਇਆ। ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਗਿਆ। ਚਲੋ ਉਹ ਵੀ ਧੰਨਵਾਦ ਕਰਦੇ ਹਾਂ। ਪਰ ਅੱਗੋਂ ਜਿਹੜੀ ਉਹਨਾਂ ਦੇ, ਕਿਉਂਕਿ ਪਹਿਲਾਂ ਹੀ ਉਹ ਹਿਚਕਚਾਹਟ ਕਰਦੇ ਸੀਗੇ, ਭਾਵੇਂ ਵਲਟੋਹਾ ਜੀ ਕਰਦੇ ਰਹੇ, ਭਾਵੇਂ ਦਿੱਲੀ ਵਾਲੇ ਸਰਨਾ ਜੀ ਕਰਦੇ ਰਹੇ, ਵੀ ਕੋਈ ਰਾਜਨੀਤਿਕ ਜਿਹੜੀ ਹੈਗੀ ਆ ਉਹ ਇਹਨਾਂ ਨੂੰ ਤਨਖਾਹ ਨਹੀਂ ਲਾਈ ਜਾ ਸਕਦੀ। ਪਰ ਜਦੋਂ ਜੋ ਕਿ ਨਿਰਮੂਲ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਨੋਟਿਸ ਲੈ ਸਕਦਾ ਹੈ, ਸਾਡੀ ਮਾਨਤਾ ਪਾਰਟੀ ਦੀ ਰੱਦ ਹੋ ਸਕਦੀ ਹੈ ਇਤਿਆਦਿਕ ਉਹਨਾਂ ਨੇ ਬੜੀਆਂ ਗੱਲਾਂ ਕਹੀਆਂ। ਉਹਦੇ ਬਾਰੇ ਸਾਰਾ ਵਡਾਲਾ ਸਾਹਿਬ ਤੁਹਾਡੇ ਸਾਹਮਣੇ ਗੱਲ ਕਰਨਗੇ ਵੀ ਕਿੱਥੇ ਕੋਈ ਹਿੱਚ ਆਉਂਦੀ ਸੀ ਜਾਂ ਨਹੀਂ ਆਉਂਦੀ ਸੀ। ਮੈਂ ਇਸ ਗੱਲ ਤੇ ਆਵਾਂ ਕਿ ਜਿਹੜੀ ਫਿਰ 7 ਮੈਂਬਰੀ ਕਮੇਟੀ ਜਿਨ੍ਹਾਂ ਨੂੰ ਜਿਹਦੇ ਸਾਡੇ ਮੁਖੀ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜਥੇਦਾਰ ਧਾਮੀ ਜੀ ਨੂੰ ਬਣਾਇਆ ਗਿਆ, ਉਹਨਾਂ ਦੇ ਨਾਲ 6 ਮੈਂਬਰ ਹੋਰ ਲਾ ਕੇ ਕਿ ਇਹਨਾਂ ਦੀ ਦੇਖ ਰੇਖ ਵਿੱਚ, ਅਗਵਾਈ ਦੇ ਵਿੱਚ ਨਵੇਂ ਸਿਰੇ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਕਰਕੇ 6 ਮਹੀਨੇ ਦੇ ਵਿੱਚ ਵਿੱਚ ਉਦੋਂ ਬਾਅਦ ਜਿਹੜੇ ਡੈਲੀਗੇਟ ਚੁਣ ਕੇ ਉਹ ਨਵੇਂ ਪ੍ਰਧਾਨ ਦੀ ਚੋਣ ਕਰਨਗੇ, ਇਹ ਹੁਕਮਨਾਮਾ ਸੀ। ਪਰ ਉਹਨਾਂ ਨੇ ਆਪਣੀ ਜਿਹੜੀ ਕਹਿ ਲਈਏ ਮਨਮਰਜ਼ੀ ਨਾਲ ਔਰ ਆਪ ਅਕਾਲ ਤਖ਼ਤ ਸਾਹਿਬ ਤੋਂ ਵੀ ਵੱਡੇ ਹੋ ਕੇ ਕਹਿ ਲਈਏ, ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮਿਆਂ ਦੀ ਮੂਲ ਭਾਵਨਾ ਦੀ ਉਲੰਘਣਾ ਕਰਦੇ ਹੋਇਆਂ ਆਪਣੀ ਜਿਹੜੀ ਮਰਜ਼ੀ ਦੇ ਨਾਲ ਹੀ ਭਰਤੀ ਕਰਨ ਤੇ ਵੱਖ-ਵੱਖ ਆਗੂ ਸਾਹਿਬਾਨਾਂ ਨੂੰ ਜ਼ਿੰਮੇਵਾਰੀ ਦਿੱਤੀ। ਉਹਨਾਂ ਵਿੱਚੋਂ ਜਿਹੜੀ 7 ਮੈਂਬਰੀ ਕਮੇਟੀ ਸੀ, ਉਹਨਾਂ ਵਿੱਚੋਂ 5 ਮੈਂਬਰ ਲਏ ਗਏ, ਜਿਨ੍ਹਾਂ ਵਿੱਚੋਂ ਦਾਸ ਵੀ ਸੰਤਾ ਸਿੰਘ ਉਮੈਦਪੁਰੀ ਮੇਰੀ ਹਿਮਾਚਲ ਦੇ ਵਿੱਚ ਡਿਊਟੀ ਲਾਈ ਗਈ। ਔਰ ਇਸੇ ਤਰ੍ਹਾਂ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਜੀ ਐਮਐਲਏ ਸਾਹਿਬ, ਉਹਨਾਂ ਦੀ ਰਾਜਸਥਾਨ 'ਚ ਡਿਊਟੀ ਲਾਈ ਗਈ। ਔਰ ਜਿਹੜੇ ਸਰਦਾਰ ਧਾਮੀ ਜੀ ਨੇ ਹੁਸ਼ਿਆਰਪੁਰ ਦੇ ਨਾਲ, ਉਹਨਾਂ ਦੀ ਜੰਮੂ ਕਸ਼ਮੀਰ ਵਿੱਚ ਡਿਊਟੀ ਲਾਈ ਗਈ। ਔਰ ਇਹ ਕਹਿ ਲਈਏ ਝੁੰਦਾ ਸਾਹਿਬ, ਸਰਦਾਰ ਇਕਬਾਲ ਸਿੰਘ ਜੀ ਝੁੰਦਾ ਬੜੇ ਪ੍ਰੋਮੀਨੈਂਟ ਲੀਡਰ ਨੇ ਸਾਡੇ, ਔਰ ਕਹਿ ਲਈਏ ਵੀ ਉਹਨਾਂ ਨੇ ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਤੱਤ ਸਾਰ ਕੱਢਿਆ ਸੀ, ਉਹ ਹੁਣ ਸਾਰਿਆਂ ਦੇ ਸਾਹਮਣੇ ਆ। ਲੀਡਰਸ਼ਿਪ ਮੰਨਦੀ ਹੈ ਵੀ ਜਦੋਂ ਅਮਲ ਕਰ ਲਿਆ ਜਾਂਦਾ, ਸਾਨੂੰ ਆਹ ਦਿਨ ਦੇਖਣੇ ਨਾ ਪੈਂਦੇ।
ਪਰ ਉਹਨਾਂ ਨੂੰ ਵੀ ਇੰਨਾ ਕਹਿ ਲਈਏ ਸੰਗੋੜ ਦਿੱਤਾ ਕਿ ਕੇਵਲ ਡਿਊਟੀ ਉਹਨਾਂ ਦੀ ਸਿਰਫ ਦੋ ਹਲਕੇ ਮਲੇਰਕੋਟਲੇ ਦੇ ਨੇ, ਸਿਰਫ ਉੱਥੇ ਲਾਈ ਗਈ। ਔਰ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ, ਸਾਬਕਾ ਪ੍ਰਧਾਨ ਜਿਹੜੇ ਐਸਜੀਪੀਸੀ ਦੇ, ਬੜੇ ਸੀਨੀਅਰ ਸਾਡੇ ਆਗੂ ਨੇ, ਉਹਨਾਂ ਦੀ ਡਿਊਟੀ ਮਾਲਵੇ ਵਿੱਚ ਸਮੁੱਚੇ ਤੌਰ ਤੇ ਲਾਈ, ਨਿਗਰਾਨੀ ਕਰਨਗੇ। ਔਰ ਮੈਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਪੰਜਾਂ ਦੀ ਡਿਊਟੀ ਲਾਈ ਤਾਂ ਸਹੀ, ਪਰ ਲਾਈ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਡੈਲੀਗੇਟ ਨਾ ਬਣ ਸਕੇ, ਪੰਜਾਬ ਦੀ ਸਿਆਸਤ ਤੇ ਉਹ ਕਿਤੇ ਆਪਣਾ ਕਹਿ ਲਈਏ ਕੋਈ ਪ੍ਰਭਾਵ ਨਾ ਛੱਡ ਸਕਣ, ਔਰ ਇਸ ਲਈ ਉਹਨਾਂ ਨੂੰ ਬਾਹਰ ਰੱਖਿਆ ਗਿਆ ਵੀ ਤੁਸੀਂ ਬਾਹਰ ਭਰਤੀ ਕਰਾਉਣੀ ਹੈ। ਇਹ ਮੰਦ ਭਾਵਨਾ ਸੀ ਉਹਨਾਂ ਦੀ। ਔਰ ਨਾਲ ਦੀ ਨਾਲ ਦੋ ਮੈਂਬਰ ਲਾਏ ਨੇ, ਜਿਨ੍ਹਾਂ ਵਿੱਚੋਂ ਸਾਹਿਬ Gurpartap Singh Wadala ਜੀ, ਸਾਡੇ ਸੀਨੀਅਰ ਆਗੂ, ਸਾਬਕਾ ਐਮਐਲਏ ਸਾਹਿਬ, ਜ਼ਿਲ੍ਹੇ ਦੇ ਜਥੇਦਾਰ ਰਹੇ, ਬੜਾ ਤਜਰਬਾ ਇਸ ਪਰਿਵਾਰ ਦਾ, ਪਿਤਾ ਪੁਰਖੀ ਕਹਿ ਲਈਏ ਸੇਵਾ ਕਰਦੇ ਆ ਰਹੇ ਨੇ। ਔਰ ਬੀਬੀ ਸਤਵੰਤ ਕੌਰ ਜੀ, ਜੋ ਕਿ ਬੇਟੀ ਨੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ, ਇਹਨਾਂ ਨੂੰ ਬਿਲਕੁਲ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਔਰ ਹੋਰ ਆਗੂਆਂ ਨੂੰ ਵੀ ਦਿੱਤੀ। ਚਲੋ 7 ਮੈਂਬਰੀ ਕਮੇਟੀ ਦੇ ਵਿੱਚੋਂ ਉਹ ਦੋ ਛੱਡ ਦਿੱਤੇ ਗਏ। ਔਰ ਮੈਂ ਇਹ ਗੱਲ ਬੇਨਤੀ ਕਰਾਂਗਾ, ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਦੀ ਇੰਨ ਬਿੰਨ ਜੋ ਸਿੰਘ ਸਾਹਿਬ ਨੇ ਕਿਹਾ ਸੀ ਪਾਲਣਾ ਨਹੀਂ ਹੋਈ, ਆਨੀ ਕਾਨੀ ਨਹੀਂ, ਬਲਕਿ ਉਹਦੇ ਤੇ ਉਲੰਘਣਾ ਕਰਕੇ ਆਪਣੀ ਮਰਜ਼ੀ ਨਾਲ, ਆਪਣੇ ਹੰਕਾਰ ਭਰੇ ਲਹਿਜੇ ਦੇ ਨਾਲ ਇਹ ਜ਼ਿੰਮੇਵਾਰੀਆਂ ਵੱਖ-ਵੱਖ ਲਾਤੀਆਂ ਵੀ ਅਸੀਂ ਆਹ ਕਰਤਾ। ਉਹਦੇ ਵਿੱਚ ਦਾਸ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰੂੰ ਸਾਰਿਆਂ ਦੇ ਸਮਝ, ਕਿਉਂਕਿ ਜ਼ਰੂਰੀ ਆ ਸੰਗਤ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਆਪਣੀ ਸਥਿਤੀ ਸਪਸ਼ਟ ਕਰਨਾ ਕਿ ਮੂਲ ਭਾਵਨਾ ਦੇ ਉਲਟ ਹੈ। ਅਕਾਲ ਤਖ਼ਤ ਸਾਹਿਬ ਨੂੰ ਪਿੱਠ ਦੇ ਕੇ ਉਹ ਲੋਕਾਂ ਨੇ ਫੈਸਲੇ ਕੀਤੇ ਨੇ ਮਨਮਰਜ਼ੀ ਦੇ, ਉਹਦੇ ਵਿੱਚ ਦਾਸ ਇਹ ਸੇਵਾ ਨਹੀਂ ਕਰੇਗਾ, ਇਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵੇਗਾ ਜਦੋਂ ਤੱਕ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨੂੰ ਹੂ ਬਹੂ ਲਾਗੂ ਨਹੀਂ ਕੀਤਾ ਜਾਂਦਾ, ਉਦੋਂ ਤੱਕ ਬਿਲਕੁਲ ਉਹਦੇ ਵਿੱਚ ਮੈਂ ਇਹ ਸੇਵਾ ਨਹੀਂ ਕਰਾਂਗਾ, ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵਾਂਗਾ। ਔਰ ਹੋਰ ਵੀ ਸਾਡੇ ਸਤਿਕਾਰਯੋਗ ਜਿੰਨੇ ਆਗੂ ਸਾਹਿਬਾਨ ਜਿਹੜੇ ਇਸ ਮੈਂਬਰ ਨਾਲ ਦਾਸ ਦੇ ਲੱਗੇ ਨੇ, ਉਹਨਾਂ ਦੀਆਂ ਭਾਵਨਾ ਵੀ ਹਰਟ ਹੋਈਆਂ ਨੇ ਵੀ ਅਕਾਲ ਤਖ਼ਤ ਸਾਹਿਬ ਦਾ ਹੁਕਮ ਮੰਨਣਾ ਹੀ ਸੀ ਜੇ, ਉਹਨੂੰ ਹੂ ਬਹੂ ਮੰਨਿਆ ਕਿਉਂ ਨਹੀਂ ਗਿਆ? ਉਹਦੇ 'ਚ ਹਿਚਕੀ ਆਉਂਦੀ ਹੈ। ਬਾਕੀ ਕਾਨੂੰਨੀ ਜਿਹੜੀ ਉਹ ਅੜਚਣ ਕਰਦੇ ਨੇ, ਉਹਦੇ ਬਾਰੇ ਵਡਾਲਾ ਸਾਹਿਬ ਤੁਹਾਡੇ ਨਾਲ ਸਾਂਝੀ ਕਰਨੀ ਗੱਲ। ਮੈਂ ਤਾਂ ਇਹ ਨਹੀਂ ਤੁਹਾਨੂੰ ਬੇਨਤੀ ਕਰਨੀ ਸੀ, ਆਪਣੀ ਸਥਿਤੀ ਸਪਸ਼ਟ ਕਰਨੀ ਸੀ ਕਿ ਹਾਲਾਤਾਂ ਤੋਂ ਜਾਣੂ ਕਰਾਉਣਾ ਸੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਹੁਣ ਵਡਾਲਾ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਜਿਹੜੀ ਅਗਲੀ ਗੱਲ ਆ ਸਾਰੀ ਭਰਤੀ ਦੇ ਸੰਬੰਧ ਵਿੱਚ, ਹੁਕਮਨਾਮੇ ਦੇ ਸੰਬੰਧ ਵਿੱਚ ਤੁਹਾਡੇ ਨਾਲ ਸਾਂਝੀ ਕਰਨਗੇ।
ਕੋਈ thank you ਬਸ ਜੀ, ਕੋਈ ਆਇਓ ਨਾਲ। ਬਹੁਤ ਬਹੁਤ ਧੰਨਵਾਦ ਜੀ ਜਥੇਦਾਰ ਸੰਤਾ ਸਿੰਘ ਜੀ ਉਮੈਦਪੁਰੀ ਸਾਹਿਬ ਦਾ। ਇਹਨਾਂ ਨੇ ਤੁਹਾਡੇ ਨਾਲ ਗੱਲ ਆਪਣੀ ਸਾਰੀ ਰੱਖੀ ਆ, ਜਿਹੜੀ ਉਹ ਕਮੇਟੀ ਨੂੰ ਲੈ ਕੇ ਸੰਬੰਧ ਰੱਖਦੀ ਆ, ਕਰਕੇ ਇਹ ਵੀ ਕਮੇਟੀ ਦੇ ਸਤਿਕਾਰਯੋਗ ਮੈਂਬਰ ਨੇ।
ਪਹਿਲਾਂ ਤਾਂ ਕਮੇਟੀ ਤੋਂ ਸ਼ੁਰੂ ਕਰਦੇ ਹਾਂ। ਦੇਖੋ, ਅਸੀਂ ਸਾਰੇ ਪੰਜਾਬੀਆਂ ਨੂੰ, ਸਿੱਖ ਪੰਥ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਕਮੇਟੀ ਸਿੰਘ ਸਾਹਿਬਾਨ ਨੇ ਉਦੋਂ ਬਣਾਈ ਸੀ, ਉਹਨਾਂ ਨੇ ਕਿਸੇ ਦੀ ਨਾ ਤਾਂ ਸਾਡੀ ਰਾਏ ਲਈ, ਨਾ ਜਥੇਦਾਰ ਜੀ ਨੂੰ ਪੁੱਛਿਆ, ਮਤਲਬ ਸਾਡੇ ਚੋਂ ਕਿਸੇ ਨਾਲ ਗੱਲ ਨਹੀਂ ਕੀਤੀ ਉਹਨਾਂ ਨੇ। ਉਹਨਾਂ ਨੂੰ ਫੀਡਬੈਕ ਸੰਗਤ ਵੱਲੋਂ ਜਾਂ ਉਹਨਾਂ ਕੋਲ ਜੋ ਜਾਣਕਾਰੀ ਸੀ ਉਹਦੇ ਮੁਤਾਬਕ ਉਹਨਾਂ ਨੇ ਠੀਕ ਸਮਝਦੇ ਹੋਏ ਉਹ 7 ਮੈਂਬਰਾਂ ਨੂੰ ਉਹਦੇ ਵਿੱਚ ਨਾਮਜ਼ਦ ਕੀਤਾ। ਉਹਦੇ ਵਿੱਚ ਸਭ ਤੋਂ ਮੁਖੀ ਤਾਂ ਉਸ ਕਮੇਟੀ ਦੇ ਜਥੇਦਾਰ ਧਾਮੀ ਜੀ ਨੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਹਨ। ਬੜਾ ਉਹਨਾਂ ਦਾ ਸਤਿਕਾਰ ਹੈ, ਬਹੁਤ ਵੱਡਾ ਸਟੇਟਸ ਹੈ ਉਹਨਾਂ ਦਾ, ਧਾਮੀ ਸਾਹਿਬ ਦਾ। ਬੜੇ ਪੰਥਕ ਆਗੂ ਨੇ, ਲੰਬੀ ਸੇਵਾ ਉਹਨਾਂ ਦੀ ਸਿੱਖ ਪੰਥ ਵਾਸਤੇ। ਫਿਰ ਉਸ ਤੋਂ ਬਾਅਦ ਬਡੂੰਗਰ ਸਾਹਿਬ ਆ ਗਏ। ਬਡੂੰਗਰ ਸਾਹਿਬ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ, ਵਿਦਵਾਨ ਵੀ ਹੈਗੇ ਨੇ, ਉਹਨਾਂ ਨੇ ਕਈ ਉਹਨਾਂ ਦੀਆਂ ਲਿਖਤਾਂ ਆ, ਕਈ ਕਿਤਾਬਾਂ ਨੇ, ਤੇ ਉਹਨਾਂ ਦਾ ਬੜਾ ਸਤਿਕਾਰ ਹੈ ਸਿੱਖ ਜਗਤ ਵਿੱਚ। ਫਿਰ ਸਰਦਾਰ ਇਕਬਾਲ ਸਿੰਘ ਝੁੰਦਾ ਜੀ, ਜਿਸ ਦਾ ਜ਼ਿਕਰ ਕੀਤਾ ਜਥੇਦਾਰ ਜੀ ਨੇ, ਜਿਨ੍ਹਾਂ ਦਾ ਉਹਨਾਂ ਨੇ ਝੁੰਦਾ ਕਮੇਟੀ ਬਹੁਤ ਮਿਹਨਤ ਨਾਲ, ਅਸੀਂ ਵੀ ਮੈਂਬਰ ਸੀ ਉਸ ਝੁੰਦਾ ਕਮੇਟੀ ਦੇ, ਸਾਰੇ ਪੰਜਾਬ 'ਚ ਫਿਰ ਕੇ ਤਕਰੀਬਨ 3-4 ਮਹੀਨੇ ਲਾ ਕੇ ਤੇ ਹਜ਼ਾਰਾਂ ਹੀ ਵਰਕਰਾਂ ਨੂੰ ਮਿਲ ਕੇ ਕੰਪਾਈਲ ਕੀਤੀ। ਬਹੁਤ ਵਧੀਆ ਉਹਦੀ ਜਿਹੜੀ ਹੈਗੀ ਸੀਗੀ ਸੁਜੈਸ਼ਨ ਸੀਗੀਆਂ, ਤੇ ਕਮੇਟੀ ਦੀ ਰਿਪੋਰਟ ਇੰਨੀ ਲਾਹੇਵੰਦ ਸੀ ਪਾਰਟੀ ਲਈ, ਜੇ ਕਿਤੇ ਲਾਗੂ ਕਰ ਦਿੰਦੇ, ਜਿਵੇਂ ਕਿਹਾ ਜਥੇਦਾਰ ਜੀ ਨੇ, ਤੇ ਅਕਾਲੀ ਦਲ ਦੇ ਉੱਪਰੋਂ ਸੰਕਟ ਇਹ ਟਲ ਸਕਦਾ ਸੀਗਾ। ਫਿਰ ਉਸ ਤੋਂ ਬਾਅਦ ਚੌਥਾ ਮੇਰਾ, ਚਲੋ ਉਹਨਾਂ ਨੇ ਨਾਂ ਪਾਇਆ, ਬੜੇ ਧੰਨਵਾਦੀ ਹਾਂ ਸਿੰਘ ਸਾਹਿਬਾਨ ਦੇ। ਫਿਰ ਸਾਹਿਬ ਮਨਪ੍ਰੀਤ ਸਿੰਘ ਅਯਾਲੀ, ਜਿਹੜੇ ਕਿ ਮਾਲਵੇ 'ਚੋਂ ਇਕੱਲੇ ਹੀ ਅਕਾਲੀ ਦਲ ਦੇ MLA ਬਣ ਕੇ ਆਏ ਨੇ, ਐਡਾ ਵੱਡਾ ਖੇਤਰ ਹੈ ਮਾਲਵੇ ਦਾ, ਤੇ ਉਹਨਾਂ ਦੀ ਬੜੀ ਹਰਮਨ ਪਿਆਰਤਾ ਆ। ਫਿਰ ਬੜੇ ਸਿਆਣੇ ਸੂਝਵਾਨ ਲੀਡਰ ਨੇ ਤੇ ਸਟੈਂਡ ਵੀ ਲੈ ਕੇ ਬੈਠੇ ਨੇ। ਪਹਿਲੇ ਦਿਨ ਤੋਂ ਉਹਨਾਂ ਦਾ ਜਿਹੜਾ ਸਟੈਂਡ ਬਿਲਕੁਲ ਸਪਸ਼ਟ ਆ, ਚਾਹੇ ਉਹ BJP ਨੂੰ ਲੈ ਕੇ ਹੋਵੇ, ਚਾਹੇ ਉਹ ਮੌਜੂਦਾ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਸੰਬੰਧ ਵਿੱਚ ਹੋਵੇ, ਬਿਲਕੁਲ ਉੱਥੇ ਖੜ੍ਹੇ ਆ। ਸੋ ਮਤਲਬ ਲੀਡਰ ਕੋਈ ਹੁੰਦਾ ਜਿਹੜੀ ਕੋਈ ਵਿਚਾਰਧਾਰਾ 'ਤੇ ਕੰਮ ਕਰੇ, ਕੋਈ ਉਹਦੇ ਅਸੂਲ ਹੋਣ। ਸੋ ਮਨਪ੍ਰੀਤ ਸਿੰਘ ਅਯਾਲੀ ਦੇ ਅਸੂਲ ਨੇ ਤੇ ਖੜ੍ਹੇ ਨੇ ਆਪਣੇ ਅਸੂਲਾਂ 'ਤੇ, ਉਹਨਾਂ ਨੂੰ ਉਹਨਾਂ ਨੇ ਲਿਆ। ਤੇ ਬਾਕੀ ਜਿਹੜੀ ਬੀਬੀ ਜੀ ਆ, ਉਹ ਤਾਂ ਹੈ ਹੀ ਚਲੋ ਸ਼ਹੀਦਾਂ ਦਾ ਪਰਿਵਾਰ, ਉਹਨਾਂ ਦਾ ਸਤਿਕਾਰ ਕੀਤਾ ਅਕਾਲ ਤਖ਼ਤ ਸਾਹਿਬ ਵੱਲੋਂ, ਉਹਨਾਂ ਆਪਣੇ ਸਿੰਘ ਸਾਹਿਬਾਨ ਦੇ ਉਹ ਸੀਗੇ ਨੁਮਾਇੰਦੇ। ਹੁਣ ਇਸ ਕਮੇਟੀ 'ਚ ਕੀ ਉਹਨਾਂ ਨੂੰ ਇਹਦੀ ਇਤਰਾਜ਼ ਸੀਗਾ, ਸਾਨੂੰ ਤਾਂ ਸਮਝ ਨਹੀਂ ਆਈ। ਇਹ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਜਿਵੇਂ ਦੱਸਿਆ ਜਥੇਦਾਰ ਜੀ ਨੇ, 50 ਦਿਨ ਬਾਅਦ ਤਕਰੀਬਨ ਆਇਆ ਇਹ। ਇਹ ਅਸਤੀਫਾ 2 ਦਸੰਬਰ ਨੂੰ ਜਦੋਂ ਸਿੰਘ ਸਾਹਿਬ ਨੇ ਆਪਣਾ ਹੁਕਮ ਜਾਰੀ ਕੀਤਾ, ਇਹ ਤਾਂ ਉੱਦਣ ਹੀ ਆ ਜਾਣਾ ਚਾਹੀਦਾ ਸੀ ਜੇ ਕੋਈ ਗੁਰਸਿੱਖ ਆਪਣੇ ਉਹਨਾਂ ਹੁਕਮਾਂ ਦੀ ਪਾਲਣਾ ਕਰੇ ਤਾਂ।
ਜੇ ਆਪਾਂ ਕਹਿੰਦੇ ਨਾ ਆਪਾਂ ਸਮਰਪਿਤ ਹਾਂ ਅਕਾਲ ਤਖ਼ਤ ਸਾਹਿਬ ਨੂੰ, ਤਾਂ ਫਿਰ ਇਹਦੇ 'ਚ ਕੋਈ ਢਿੱਲ ਨਹੀਂ ਸੀ ਚਾਹੀਦੀ। ਇੱਥੋਂ ਤੱਕ ਢਿੱਲ ਤਾਂ ਇੱਥੋਂ ਤੱਕ ਆ ਗਈ ਕਿ ਸਿੰਘ ਸਾਹਿਬ ਨੂੰ ਕਹਿਣਾ ਪੈ ਗਿਆ ਇਹ ਅਕਾਲੀ ਦਲ ਦੀ ਲੀਡਰਸ਼ਿਪ ਆਨਾਕਾਨੀ ਕਰ ਰਹੀ ਹੈ। ਉਹਨਾਂ ਨੇ 6 ਦਸੰਬਰ ਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਵੀ ਆਖਿਆ, ਅੱਜ ਵੀ ਉਹਨਾਂ ਨੇ ਉੱਥੇ ਅੰਮ੍ਰਿਤਸਰ ਕਿਹਾ ਕਿ ਇਹ ਜਿਹੜਾ ਆਪਣੇ 7 ਮੈਂਬਰੀ ਕਮੇਟੀ ਆ ਕਾਇਮ ਆ ਤੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹ ਦਿਸ ਰਹੀ ਆ ਕਿ ਢਿੱਲ ਮੱਠ ਕਰ ਰਹੀ ਆ, ਆਨਾਕਾਨੀ ਕਰ ਰਹੀ ਆ। ਤੇ ਕੀ ਇਹਦੀ ਵਜ੍ਹਾ ਆ? ਤੁਸੀਂ ਅਸਤੀਫਾ ਉਦੋਂ ਨਹੀਂ ਪ੍ਰਵਾਨ ਕੀਤਾ, ਅੱਜ ਪ੍ਰਵਾਨ ਕਰਤਾ। ਤੁਸੀਂ ਕਮੇਟੀ ਬਾਰੇ ਬੜੀਆਂ ਵਿਚਾਰਾਂ ਕੀਤੀਆਂ, ਗੱਲਾਂ ਸਾਰੀਆਂ ਨਿਕਲ ਕੇ ਆਈ ਜਾਂਦੀਆਂ ਵੀ ਅਸੀਂ ਕਮੇਟੀ ਨੂੰ ਪ੍ਰਵਾਨ ਨਹੀਂ ਕਰਦੇ। ਅਸੀਂ ਕਮੇਟੀ ਦੇ ਮੈਂਬਰ ਆਪ ਤਾਂ ਬਣੇ ਨਹੀਂ, ਸਾਨੂੰ ਤਾਂ ਸਿੰਘ ਸਾਹਿਬਾਨ ਦੀ ਮਾਨਤਾ ਵਜੋਂ ਸਾਨੂੰ ਇਹ ਜ਼ਿੰਮੇਵਾਰੀ ਲਾਈ ਗਈ ਸੀ। ਪਰ ਜੇ ਹੁਣ ਅਕਾਲੀ ਦਲ ਦੀ ਲੀਡਰਸ਼ਿਪ ਦੇ ਜਿਹੜੇ ਕੱਲ੍ਹ ਫੈਸਲੇ ਹੋਏ ਆ, ਜਿਹਨਾਂ ਦੀ ਗੱਲ ਆਖੀਏ ਤੇ ਉਹਨਾਂ ਨੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਆ। ਅੱਜ ਉਹ ਪੰਥ ਦੇ ਭਗੌੜੇ ਤਾਂ ਉਦੋਂ ਨਹੀਂ ਸੀਗੇ ਜਦੋਂ ਅਕਾਲ ਤਖ਼ਤ ਦੇ ਭਗੌੜੇ, ਜਦੋਂ 23 ਤਰੀਕ ਤੱਕ ਸਮਾਂ ਸੀ ਉਹਨਾਂ ਕੋਲ, ਪਹਿਲਾਂ 3 ਤੱਕ ਸੀਗਾ, 3 ਦਿਨ ਦਾ ਸੀ ਕਹਿ ਲਓ, 3 ਤਰੀਕ ਨੂੰ ਗਏ ਤੇ 20 ਦਿਨ ਵਧਾਤੇ ਸਿੰਘ ਸਾਹਿਬ ਨੇ, 23 ਤਰੀਕ, 23 ਦਸੰਬਰ, ਉਸ ਤੋਂ ਬਾਅਦ 10 ਜਨਵਰੀ ਆਉਂਦੀ ਆ। ਤੇ ਇਸ ਲਈ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗਰੁੱਪ ਆ, ਦੇਖੋ ਉੱਥੇ ਵੀ ਦੋ ਗਰੁੱਪ ਨੇ। ਇੱਕ ਗਰੁੱਪ ਹੈਗਾ ਜਿਹੜਾ ਜਿਵੇਂ ਦੱਸਿਆ ਜਥੇਦਾਰ ਜੀ ਨੇ, ਸਾਰੇ ਕਮੇਟੀ ਦੇ ਜਿਹੜੇ ਆਪਣੇ ਮੈਜੋਰਿਟੀ ਮੈਂਬਰਾਂ ਉਹ ਸਾਰੇ ਇਸ ਸੋਚ ਦੇ ਧਾਰਨੀ ਆ ਕਿ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਇਨ ਬਿਨ ਲਾਗੂ ਹੋਣਾ ਚਾਹੀਦਾ। ਜੇ ਸਾਡੀ ਪੰਥ ਦੀ ਇੱਕ ਜਮਾਤ, ਅਸੀਂ ਵੀ ਉਹਦਾ ਹਿੱਸਾ, ਅਕਾਲੀ ਦਲ ਦੇ ਮੈਂਬਰ ਹਾਂ, ਅਸੀਂ ਵੀ ਹਿੱਸਾ ਹੈਗੇ ਹਾਂ ਅਕਾਲੀ, ਅਸੀਂ ਵੀ ਅਕਾਲੀ ਹਾਂ, ਠੀਕ ਹੈ, ਉਹਨਾਂ ਨੇ ਗਰੁੱਪ ਵੱਖਰਾ ਬਣਾ ਲਿਆ, ਸਾਨੂੰ ਉਹਨਾਂ ਨੇ ਵੱਖਰਾ ਕਰਤਾ। ਪਰ ਜੇ ਅਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਲੈ ਕੇ ਅਸੀਂ ਅੱਜ ਉਸ ਸਿਧਾਂਤ 'ਤੇ ਉਂਗਲ ਚੱਕ ਰਹੇ ਹਾਂ, ਇਹਨਾਂ ਦੇ ਬੁਲਾਰੇ ਕਹਿ ਰਹੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿਰਫ ਗੁਰੂ ਘਰਾਂ ਦਾ ਪ੍ਰਬੰਧ ਕਰ ਸਕਦੀ ਆ, ਸਿਰਫ ਕਹਿੰਦੇ ਉਹ ਗੁਰੂ ਘਰਾਂ ਦਾ ਜਿਹੜਾ ਸੇਵਾ ਹੀ ਕਰ ਸਕਦੀ ਆ, ਹੋਰ ਕੋਈ ਕੰਮ ਨਹੀਂ ਉਹਦਾ। ਦੱਸੋ ਕਮਾਲ ਹੋ ਗਈ, ਇੰਨੀ ਇਹਨਾਂ ਦੀ ਹੈਗੀ ਆ ਜਿਹੜੀ ਆਪਣੀ ਸੋਚ ਨਿਗਾਰ ਵੱਲ ਚੱਲ ਗਈ ਕਿ ਪਤਾ ਹੀ ਨਹੀਂ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਕੀ ਰੋਲ ਆ, ਸ਼੍ਰੋਮਣੀ ਅਕਾਲੀ ਦਲ ਦਾ ਕੀ ਰੋਲ ਆ। ਇਹਨਾਂ ਦੇ ਜਿਹੜੇ ਨੁਮਾਇੰਦੇ ਜਿਨ੍ਹਾਂ ਨੂੰ ਇਹਨਾਂ ਨੇ ਹੁਣ ਵੀ ਜ਼ਿਲ੍ਹਿਆਂ ਦੇ ਇੰਚਾਰਜ ਬਣਾਇਆ, ਉਹਨਾਂ ਨੇ ਕਈਆਂ ਨੇ ਆਖਿਆ ਕਿ ਇਹ ਜਥੇਦਾਰ ਸਾਡੀ ਪਾਰਟੀ ਵਿੱਚ ਦਖਲ ਦੇ ਰਹੇ ਨੇ। ਤੇ ਉਹ ਦੱਸੋ ਉਹ ਜਿਹੜੇ ਉਂਗਲ ਚੱਕ ਰਹੇ ਸੀ ਸਿੰਘ ਸਾਹਿਬਾਨਾਂ ਤੇ, ਅੱਜ ਉਹਨਾਂ ਨੂੰ ਵੀ ਇਹਨਾਂ ਨੇ ਆਪਣੇ ਜ਼ਿਲ੍ਹਿਆਂ ਦੇ ਇੰਚਾਰਜ ਲਾਤਾ। ਇੱਥੋਂ ਤੱਕ ਇਹਨਾਂ ਨੇ ਆਪਣਾ ਸਿਧਾਂਤ ਨੂੰ ਕਮਜ਼ੋਰ ਕੀਤਾ, ਸਿਧਾਂਤ ਨੂੰ ਖੋਰਾ ਲਾਤਾ ਇਹਨਾਂ ਨੇ। ਤੇ ਇਹ ਸੰਗਤ ਜਾਣਦੀ ਆ, ਬਿਲਕੁਲ ਲੋਕਾਂ ਦੇ ਮਨਾਂ 'ਚ ਇਹਦੇ ਵਿੱਚ ਕੋਈ ਦੁਵਿਧਾ ਨਹੀਂ ਕਿ ਇਹਨਾਂ ਨੇ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ। ਹੁਣ ਜਿਹੜੀ ਭਰਤੀ ਦੀ ਪ੍ਰਕਿਰਿਆ ਆ। ਇਹਨਾਂ ਨੇ ਜੇ ਹੁਣ ਆਪਣੇ ਜਥੇਦਾਰ ਸੰਤਾ ਸਿੰਘ ਜੀ ਨੂੰ ਮੈਂਬਰ ਲਾਤਾ, ਤੇ ਜਥੇਦਾਰ ਸੰਤਾ ਸਿੰਘ ਜੀ ਉਸ ਕਮੇਟੀ ਦੇ ਮੈਂਬਰ ਸੀਗੇ। ਅੱਜ ਜਥੇਦਾਰ ਸੰਤਾ ਸਿੰਘ ਜੀ ਤੁਸੀਂ ਆਪਣੇ ਇੰਚਾਰਜ ਲਾਤੇ, ਠੀਕ ਨੇ। ਜਦੋਂ ਸਿੰਘ ਸਾਹਿਬਾਨ ਨੇ ਲਾਏ ਸੀ, ਉਦੋਂ ਤੁਸੀਂ ਕਹਿੰਦੇ ਸੀ ਵੀ ਇਹ ਨਹੀਂ ਜੀ, ਸਾਡੇ ਤੇ ਜਿਹੜੀ ਕਾਨੂੰਨ ਦੀ ਹੈਗੀ ਆ ਅੜਚਨ ਆ, ਕੋਈ ਅੜਿੱਕਾ ਆ, ਸਾਡੇ ਤੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਕੋਈ ਕਾਰਵਾਈ ਕਰ ਸਕਦਾ। ਬਹੁਤ ਸਾਰੇ ਵਕੀਲਾਂ ਨੇ, ਜਿਹੜੇ ਆਪਣੇ ਹੈਗੇ ਕਾਨੂੰਨੀ ਮਾਹਰਾਂ ਨੇ, ਸਿੰਘ ਸਾਹਿਬਾਨ ਨੂੰ ਇਹ ਰਾਏ ਦਿੱਤੀ ਹੈ ਜਾ ਕੇ। ਸਿੰਘ ਸਾਹਿਬ ਨੂੰ ਜਾਂ ਮਰਜ਼ੀ ਆਪਾਂ ਪੁੱਛ ਸਕਦੇ ਹਾਂ। ਉਹਨਾਂ ਵਿੱਚੋਂ ਸਰਦਾਰ ਮਨਜੀਤ ਸਿੰਘ ਖਹਿਰਾ, ਸਰਦਾਰ ਫੂਲਕਾ ਸਾਹਿਬ, ਐਡੇ ਵੱਡੇ ਵਕੀਲ ਨੇ ਫੂਲਕਾ ਸਾਹਿਬ, ਸਾਰਿਆਂ ਨੇ ਕਿਹਾ, ਜਿਹੜੇ ਜਿਹੜੇ ਉਸ ਆਪਣੇ ਮੀਰੀ ਪੀਰੀ ਦੇ ਸਿਧਾਂਤ ਨੂੰ ਸਮਝਦੇ ਨੇ ਤੇ ਜਿਨ੍ਹਾਂ ਨੂੰ ਅਕਾਲੀ ਦਲ ਦੇ ਸੰਵਿਧਾਨ ਬਾਰੇ ਪਤਾ ਆ, ਤੇ ਇਹਨਾਂ ਨੇ ਉਹ ਵਕੀਲ ਲੈ ਕੇ ਗਏ ਜਿਨ੍ਹਾਂ ਨੂੰ ਸਾਡੇ ਆਪਣੇ ਟ੍ਰੈਡੀਸ਼ਨਸ ਦਾ, ਸਾਡੀਆਂ ਪਰੰਪਰਾਵਾਂ ਦਾ, ਸਾਡੇ ਸਿਧਾਂਤ ਦਾ ਜਿਹਨਾਂ ਨੂੰ ਪਤਾ ਹੀ ਕੁਛ ਨਹੀਂਗਾ। ਉਹ ਵਕੀਲਾਂ ਨੂੰ ਲੈ ਕੇ ਤੇ ਇਹਨਾਂ ਨੇ ਕਹਿ ਦਿੱਤਾ ਜੀ ਨਹੀਂ, ਇਹ ਤਾਂ ਅਸੀਂ ਕਰ ਨਹੀਂ ਸਕਦੇ। ਖਹਿਰਾ ਸਾਹਿਬ ਨੇ, ਫੂਲਕਾ ਸਾਹਿਬ ਨੇ ਇਹ ਸਿੰਘ ਸਾਹਿਬ ਨੂੰ ਲਿਖਤੀ ਦੇ ਕੇ ਆਏ ਨੇ ਕਿ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਇੰਡੀਆ ਦੀਆਂ ਜਿਹੜੀਆਂ ਧਰਮ ਨੂੰ ਨਾਲ ਲੈ ਕੇ ਚੱਲਦੀਆਂ ਨੇ, ਚਾਹੇ ਉਹ ਇਸਲਾਮ ਦੀਆਂ ਹੋਣ, ਚਾਹੇ ਉਹ ਈਸਾਈ ਮਤ ਦੀਆਂ ਹੋਣ, ਜਾਂ ਆਪਣੀ ਤਾਂ ਸਿੱਖਾਂ ਦੀ ਦੇਖੋ ਹੀ ਆ ਸ਼੍ਰੋਮਣੀ ਅਕਾਲੀ ਦਲ। ਸੋ ਇਹਦੇ ਵਿੱਚ ਕੋਈ ਕਿਸੇ ਤੇ ਬੰਦਿਸ਼ ਨਹੀਂ, ਕੋਈ ਕਿਸੇ ਦੇ ਉੱਪਰ ਰੋਕ ਨਹੀਂ ਹੈਗੀ। ਇਹ ਤਾਂ ਸਿਰਫ ਜਾਣ ਬੁੱਝ ਕੇ ਇਹਨਾਂ ਨੇ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ। ਖਹਿਰਾ ਸਾਹਿਬ ਨੇ ਜਿਹੜਾ SR Bommai ਦਾ ਕੇਸ ਆ, ਜਿਹੜੇ ਸੀਗੇ ਆਪਣੇ ਉਹਦੇ ਚੀਫ ਮਿਨਿਸਟਰ ਕਰਨਾਟਕਾ ਦੇ, ਉਹਨਾਂ ਦੀ ਸਰਕਾਰ ਤੋੜਤੀ ਸੀਗੀ, ਉਹ ਸੁਪਰੀਮ ਕੋਰਟ ਗਏ ਸੀਗੇ। ਉਹਦੇ ਵਿੱਚ ਆਪਣੇ ਮੇਰੇ ਖਿਆਲ 7 ਜਾਂ 9 ਆਪਣੇ ਜਿਹੜਾ ਮੈਂਬਰ ਬੈਂਚ ਦਾ ਫੈਸਲਾ ਆ, 9 ਮੈਂਬਰ ਬੈਂਚ ਦਾ ਫੈਸਲਾ ਆ।
9 ਦਾ।
ਉਹਨਾਂ ਨੇ ਕਿਹਾ, ਅਕਾਲੀ ਦਲ ਦਾ ਵੀ ਜ਼ਿਕਰ ਹੋਇਆ ਉਹ 'ਚ, ਹੋਰ ਵੀ ਆਪਣੇ ਸ਼ਿਵ ਸੈਨਾ ਦਾ ਮੇਰੇ ਖਿਆਲ ਜ਼ਿਕਰ ਹੋਇਆ, ਤੇ ਉਹਨਾਂ ਨੇ ਕਿਹਾ ਵੀ ਕੋਈ ਸਾਨੂੰ ਇਲੈਕਸ਼ਨ ਕਮਿਸ਼ਨ ਨੇ ਬਿਲਕੁਲ ਕਲੀਅਰ ਕਰਤਾ, ਇਹ ਪਾਰਟੀਆਂ ਬਣੀਆਂ ਆਜ਼ਾਦੀ ਤੋਂ ਪਹਿਲਾਂ, ਆਜ਼ਾਦੀ ਵਾਸਤੇ ਇਹਨਾਂ ਦਾ ਸੰਘਰਸ਼ ਆ, ਇਹਨਾਂ ਦਾ ਵੱਡਾ ਯੋਗਦਾਨ ਆ, ਅਸੀਂ ਮਤਲਬ ਸਾਡਾ ਆਪਣੇ ਇਸ ਧਰਤੀ ਲਈ ਸਾਡਾ ਦੇਸ਼ ਆ, ਅਸੀਂ ਦੇਸ਼ ਭਗਤ ਆ, ਤੇ ਸਾਡੇ ਤੇ ਅੱਜ ਕਿਵੇਂ ਕੋਈ ਆਪਣੇ ਗਲਤ ਤਰੀਕੇ ਨਾਲ ਕਾਨੂੰਨ ਲਾਗੂ ਹੋ ਸਕਦਾ ਜਾਂ ਸਾਡੀ ਮਾਨਤਾ ਰੱਦ ਹੋ ਸਕਦੀ ਆ? ਇਹ ਤਾਂ ਸਿਰਫ ਇਹ ਸੀਗਾ ਕਿ ਜਿਹੜੀ ਤਾਂ ਧਾਰਮਿਕ ਸੇਵਾ ਤੁਸੀਂ ਭੁਗਤ ਲਈ, ਤੇ ਜਿਹੜੀ ਬਹੁਤ ਨਰਮ ਸੇਵਾ ਜਿਹੜੀ ਸਿਆਸੀ ਸੀਗੀ, ਕੋਈ ਔਖਾ ਨਹੀਂ ਸੀਗਾ। ਸੁਖਬੀਰ ਸਿੰਘ ਬਾਦਲ ਨੇ ਹੁਣ ਅਸਤੀਫਾ ਦਿੱਤਾ ਤੇ ਬਾਹਰ ਆ ਕੇ ਕੀ ਕਹਿੰਦੇ ਹੋ? ਬੜੀ ਹੈਰਾਨੀ ਹੈ ਸਾਨੂੰ ਕਿ ਮੇਰਾ ਵਰਕਿੰਗ ਕਮੇਟੀ ਨੇ ਪਹਿਲਾਂ ਮੇਰਾ ਪ੍ਰਵਾਨ ਨਹੀਂ ਕੀਤਾ, ਅੱਜ ਵਰਕਿੰਗ ਕਮੇਟੀ ਨੇ ਪ੍ਰਵਾਨ ਕਰ ਲਿਆ ਤੇ ਮੇਰੀ ਜਿਹੜੀ ਟਰਮ ਖਤਮ ਹੋ ਗਈ ਸੀਗੀ। ਉਹਨਾਂ ਨੂੰ ਇਹ ਨਹੀਂ ਯਾਦ ਆਇਆ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਵੱਲੋਂ ਇੱਕ ਤੁਹਾਨੂੰ ਆਦੇਸ਼ ਜਾਰੀ ਹੋਇਆ। ਉਹਨਾਂ ਨੂੰ ਇਹ ਕਹਿਣਾ ਚਾਹੀਦਾ ਸੀ ਕਿ ਜੋ ਸਿੰਘ ਸਾਹਿਬ ਨੇ ਸਾਨੂੰ ਆਦੇਸ਼ ਜਾਰੀ ਕੀਤਾ ਸੀ, ਉਹਦੇ ਮੁਤਾਬਕ ਆਪਣੀ ਅਸਤੀਫਾ ਸਿੰਘ ਸਾਹਿਬ ਨੂੰ ਭੇਜਣ ਲੱਗੇ ਆ, ਲੇਕਿਨ ਇਹਦਾ ਕੋਈ ਜ਼ਿਕਰ ਨਹੀਂਗਾ। ਇਹ ਸਿਰਫ ਸਾਡੀ ਟਰਮ ਪੂਰੀ ਹੋ ਗਈ ਤਾਂ ਅਸੀਂ ਆਪਣੇ ਅਸਤੀਫੇ ਸਾਡੇ ਮਨਜ਼ੂਰ ਹੋ ਗਏ। ਜਿਵੇਂ ਬਾਕੀ ਦੇ ਅਸਤੀਫਿਆਂ ਬਾਰੇ ਕਿਹਾ ਜਥੇਦਾਰ ਜੀ ਨੇ, ਸਿੰਘ ਸਾਹਿਬ ਨੇ ਬਿਲਕੁਲ ਕਲੀਅਰ ਕਿਹਾ, ਸਾਰੇ ਅਸਤੀਫੇ ਪ੍ਰਵਾਨ ਕਰਕੇ ਸਾਨੂੰ ਸਕੱਤਰੇਤ ਵਿੱਚ ਉਹਦੀ ਜਾਣਕਾਰੀ ਦਿੱਤੀ ਜਾਵੇ। ਹੁਣ ਸਾਰੇ ਅਸਤੀਫੇ ਕੋਈ ਵੀ ਨਹੀਂ ਆਏ, ਚਲੋ ਉਹ ਤਾਂ ਉਹਨਾਂ ਦੀ ਮਰਜ਼ੀ ਆ ਮੰਨਣਾ ਨਹੀਂ ਮੰਨਣਾ, ਅਸੀਂ ਕੀ ਕਿਹਾ, ਸਾਡਾ ਅਸੀਂ ਉਹਦੇ ਵਿੱਚ ਕੀ ਰੋਲ ਆ, ਲੇਕਿਨ ਅਸੀਂ ਇਹ ਗੱਲ ਜਿਹੜੀ ਸਥਿਤੀ ਸਪਸ਼ਟ ਕਰਨਾ ਚਾਹੁੰਦੇ ਹਾਂ ਸਾਰੇ ਪੰਜਾਬ ਦੇ ਤੇ ਆਪਣੇ ਸਿੱਖ ਪੰਥ ਦੇ ਸਾਹਮਣੇ ਕਿ ਇਹ ਜਿਹੜੀ ਜਮਾਤ ਆ, ਜਿਨ੍ਹਾਂ ਨੇ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ, ਜਿਨ੍ਹਾਂ ਨੇ ਸਿੱਖੀ ਦੇ ਬੜਾਵੇ ਵਾਸਤੇ ਆਪਣਾ ਯੋਗਦਾਨ ਪਾਉਣਾ, ਅੱਜ ਸਿੱਖੀ ਨੂੰ ਢਾਹ ਲਾਉਣ ਲੱਗ ਪਏ। ਅੱਜ ਸਾਡੇ ਮੀਰੀ ਪੀਰੀ ਦੇ ਸਿਧਾਂਤ ਤੇ ਇਹਨਾਂ ਨੇ ਉਂਗਲ ਚੱਕਤੀ ਆ। ਤੇ ਜਿਹੜੇ ਕਹਿੰਦੇ ਆ ਕਿ ਆਪਣੇ ਐਸਜੀਪੀਸੀ ਦਾ ਸਿਰਫ ਗੁਰੂ ਘਰਾਂ ਦੇ ਪ੍ਰਬੰਧ ਵਾਸਤੇ ਬਣੀ ਆ, ਤੇ ਸਾਡੇ ਤੇ ਹੁਕਮ ਨਹੀਂ ਇਹ ਲਾਗੂ ਹੁੰਦੇ ਸਿੰਘ ਸਾਹਿਬਾਨ ਦੇ। ਬਹੁਤ ਵਾਰੀ ਪਹਿਲਾਂ ਵੀ ਅਕਾਲ ਤਖ਼ਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਸਨ ਪੁਰਾਣੇ ਸਮਿਆਂ 'ਚ, ਉਹਨਾਂ ਨੇ ਪਹਿਲਾਂ ਵੀ ਅਕਾਲੀ ਦਲ ਦੀ ਏਕਤਾ ਕਰਾਉਣ ਦੇ ਸੰਬੰਧ ਵਿੱਚ ਉਹਨਾਂ ਨੇ ਬਹੁਤ ਵਾਰੀ ਹੁਕਮਨਾਮੇ ਜਾਰੀ ਕੀਤੇ ਸੀਗੇ। ਉਹ ਸਾਰੇ ਹੁਕਮਨਾਮੇ ਉਹਨਾਂ ਦੀ ਪਾਲਣਾ ਹੋਈ ਸੀਗੀ ਤੇ ਉਦੋਂ ਬਾਅਦ ਅਕਾਲੀ ਦਲ ਦਾ ਕੰਮ ਚੱਲਦਾ ਰਿਹਾ। ਬਾਦਲ ਸਾਹਿਬ ਵੀ ਮੈਨੂੰ ਪੁੱਛ ਲਓ, ਬਾਦਲ ਸਾਹਿਬ ਤਿੰਨ ਵਾਰੀ ਮੁੱਖ ਮੰਤਰੀ ਬਣੇ ਬਾਅਦ 'ਚ। ਬਾਦਲ ਸਾਹਿਬ ਜਦੋਂ ਟੌਹੜਾ ਸਾਹਿਬ ਨਾਲ ਏਕਤਾ ਹੋਈ ਆ, ਉਹ ਵੀ ਜਿਹੜੀ ਕਮੇਟੀ ਬਣਾਈ ਸੀ ਉਦੋਂ ਆਪਣੇ ਜਥੇਦਾਰ ਅਕਾਲ ਤਖ਼ਤ ਸਾਹਿਬ ਨੇ ਬਣਾਈ ਸੀ। ਇੱਕ ਕਮੇਟੀ ਬਣਾਈ ਸੀ ਪ੍ਰੋਫੈਸਰ ਮਨਜੀਤ ਸਿੰਘ ਨੇ, ਉਹ ਵੀ ਉਦੋਂ ਜਥੇਦਾਰ ਅਕਾਲ ਤਖ਼ਤ ਸਾਹਿਬ ਦੀ ਸੇਵਾ ਉਹਨਾਂ ਕੋਲ ਸੀਗੀ। ਤੇ ਉਸ ਤੋਂ ਬਾਅਦ ਉਹ ਪ੍ਰਧਾਨ ਬਣੇ ਸਾਂਝੇ ਅਕਾਲੀ ਦਲ ਦੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਐਂਡ ਤਿੰਨ ਵਾਰ ਮੁੱਖ ਮੰਤਰੀ ਬਣਦੇ ਆ। ਉਦੋਂ ਤਾਂ ਕੋਈ ਨਹੀਂ ਇਲੈਕਸ਼ਨ ਕਮਿਸ਼ਨ ਦਾ, ਉਦੋਂ ਤਾਂ ਕੋਈ ਡੰਡਾ ਨਹੀਂ ਚੱਲਿਆ, ਕੋਈ ਸਾਡੇ ਤੇ ਆਪਣੇ ਨਹੀਂ ਸੀਗੀ ਰੋਕ ਜਾਂ ਟੋਕ। ਸੋ ਇਸ ਕਰਕੇ ਸਾਰੇ ਬਹਾਨੇ ਸੀਗੇ ਤੇ ਇਹ ਸਾਰਾ ਕੁਝ ਸੰਗਤਾਂ ਦੇ ਸਾਹਮਣੇ ਸਾਫ਼ ਆ। ਅਸੀਂ ਇਹ ਸਾਰੇ ਪੰਥ ਦਰਦੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਇੱਕ ਪਾਸੇ ਪੰਥ ਖੜਾ, ਇੱਕ ਪਾਸੇ ਉਹ ਲੋਕ ਖੜੇ ਨੇ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾਉਂਦੇ ਨੇ, ਲੇਕਿਨ ਉਹ ਪੰਥ ਦੀਆਂ ਕਦਰਾਂ ਕੀਮਤਾਂ ਤੇ ਪਹਿਰਾ ਨਹੀਂ ਦਿੰਦੇ। ਸੋ ਅਸੀਂ ਅਪੀਲ ਕਰਦੇ ਹਾਂ ਸਾਰੇ ਪੰਥ ਨੂੰ ਕਿ ਇਹਦਾ ਨਿਖੇੜਾ ਹੁਣ ਪੰਥ ਨੇ ਕਰਨਾ ਆ। ਠੀਕ ਹੈ, ਸਿੰਘ ਸਾਹਿਬ ਕੋਲ ਜਾਵਾਂਗੇ, ਸਾਰੀ ਜਿੰਨੇ ਕਮੇਟੀ ਦੇ ਮੈਂਬਰ ਸਾਡੇ ਨਾਲ ਜਾਣਗੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਕੇ ਸਾਰੇ ਹੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਆ। ਕਹਿਣਾ ਸਮਰਪਿਤ ਤਾਂ ਬੜਾ ਸੌਖਾ, ਲੇਕਿਨ ਸਮਰਪਿਤ ਹੋਣਾ ਚਾਹੀਦਾ ਆ। ਜੇ ਆਪਾਂ ਹੋਈਏ ਨਾ, ਕਹੀਏ ਕੁਛ ਤੇ ਸਾਡੀ ਆਪਣੇ ਕਹਿਣੀ ਤੇ ਕਥਨੀ 'ਚ ਫਰਕ ਹੋਵੇ, ਤੇ ਫਿਰ ਭਾਈ ਲੋਕ ਸਭ ਕੁਝ ਜਾਣਦੇ ਆ। ਅਸੀਂ ਜਾਵਾਂਗੇ ਸਿੰਘ ਸਾਹਿਬ ਕੋਲ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਜਿਹੜੀ ਕਮੇਟੀ ਤੁਸੀਂ ਬਣਾਈ ਸੀ 7 ਮੈਂਬਰੀ, ਜਿਸ ਦਾ ਜ਼ਿਕਰ ਅੱਜ ਵੀ ਤੁਸੀਂ ਕੀਤਾ ਆ ਕਿ ਕਮੇਟੀ ਕਾਇਮ ਆ, ਦੂਜੇ ਪਾਸੇ ਅਕਾਲੀ ਦਲ ਨੇ ਆਪਣੀ ਪ੍ਰਕਿਰਿਆ ਸ਼ੁਰੂ ਕਰਤੀ ਆ, ਸਾਡੇ ਵਾਸਤੇ ਕੀ ਹੁਕਮ ਆ, ਜੋ ਸਾਨੂੰ ਆਦੇਸ਼ ਦੇਣਗੇ ਉਹਦੀ ਪਾਲਣਾ ਕਰਾਂਗੇ। ਲੇਕਿਨ ਇਹ ਗੱਲਾਂ ਸਾਰੀਆਂ ਅਸੀਂ ਅੱਜ ਤੁਹਾਡੇ ਰਾਹੀਂ ਸਾਰੇ ਪੰਜਾਬੀਆਂ ਦੇ ਸਾਹਮਣੇ, ਪੰਥ ਦੇ ਸਾਹਮਣੇ ਇਹ ਕਲੀਅਰ ਕਰਨਾ ਆਪਣੇ ਚਾਹੁੰਦੇ ਸੀਗੇ ਕਿ ਇਹ ਜੋ ਉਹਨਾਂ ਨੇ ਬਹਾਨਾ ਲਗਾ ਕੇ ਜਿਹੜਾ ਕਈ ਅਕਾਲੀ ਦਲ ਦੇ ਲੀਡਰਾਂ ਨੇ ਆਖਿਆ ਕਿ ਅਸੀਂ ਸਿੰਘ ਸਾਹਿਬ ਨੂੰ ਮਿਲ ਕੇ ਆਏ ਹਾਂ ਤੇ ਸਿੰਘ ਸਾਹਿਬ ਨੇ ਸਾਨੂੰ ਇਹ ਆਗਿਆ ਦੇ ਦਿੱਤੀ ਹੈ, ਪ੍ਰਵਾਨਗੀ ਦੇ ਦਿੱਤੀ ਹੈ ਕਿ ਤੁਸੀਂ ਕਮੇਟੀ ਨੂੰ ਆਪਣੇ ਪਾਸੇ ਕਰਕੇ ਜਿਵੇਂ ਮਰਜ਼ੀ ਕਰ ਲਓ। ਜੇ ਉਹ ਪ੍ਰਵਾਨਗੀ ਦਿੱਤੀ ਹੁੰਦੀ ਤੇ ਅੱਜ ਸਿੰਘ ਸਾਹਿਬ ਨੇ ਕਿਉਂ ਕਿਹਾ ਕਿ 7 ਮੈਂਬਰੀ ਕਮੇਟੀ ਕਾਇਮ ਆ? ਸਿੰਘ ਸਾਹਿਬ ਦੀ ਬਦੌਲਤ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਈ ਗਲਤ ਬਿਆਨਬਾਜ਼ੀ ਕਰਦੇ ਨੇ, ਬਾਹਰ ਆ ਕੇ ਗੁੰਮਰਾਹ ਕਰਦੇ ਨੇ। ਇਹ ਪ੍ਰੂਵ ਹੋ ਗਿਆ, ਪਹਿਲਾਂ ਵੀ ਪ੍ਰੂਵ ਹੋਇਆ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਟਾਈਮ ਦਿੱਤਾ, ਸ਼ਹੀਦੀ ਜੋੜ ਮੇਲਿਆਂ ਤੋਂ ਬਾਅਦ ਅਸੀਂ ਜਿਹੜੀ ਵਰਕਿੰਗ ਕਮੇਟੀ ਸੱਦਾਂਗੇ। ਕੋਈ ਟਾਈਮ ਨਹੀਂ ਦਿੱਤਾ ਸੀਗਾ, ਸਿਰਫ ਟਾਈਮ ਸੀਗਾ 23 ਦਸੰਬਰ ਤੱਕ। ਸ਼ਹੀਦੀ ਜੋੜ ਮੇਲੇ ਆਉਂਦੇ ਆ 25, 26, 27 ਨੂੰ, 27 ਨੂੰ ਆਪਣਾ ਜਿਹੜਾ ਸ਼ਹੀਦੀ ਜੋੜ ਮੇਲੇ ਸੰਪੰਨ ਹੁੰਦੇ ਆ। ਕੋਈ ਸਿੰਘ ਸਾਹਿਬ ਨੇ ਟਾਈਮ ਨਹੀਂ ਦਿੱਤਾ, ਉਹ ਵੀ ਉੱਥੇ ਵੀ ਗਲਤ ਆਪਣੇ ਇਹ ਪਾਏ ਗਏ ਤੇ ਹੁਣ ਫੇਰ ਗਲਤੀ ਕਰ ਰਹੇ ਨੇ, ਕਹਿ ਰਹੇ ਨੇ ਕਿ ਸਿੰਘ ਸਾਹਿਬ ਨੇ ਸਾਨੂੰ ਕਹਿ ਦਿੱਤਾ ਕਿ ਕਮੇਟੀ ਦਾ ਕੋਈ ਨਹੀਂ, ਤੁਸੀਂ ਆਪਣਾ ਕੰਮ ਜਿਵੇਂ ਚੱਲਦਾ ਚਲਾਓ। ਦੇਖੋ, ਸਾਨੂੰ ਕੋਈ ਫਰਕ ਨਹੀਂਗਾ, ਅਸੀਂ ਕੋਈ ਇੱਦਾਂ ਨਹੀਂ ਹੈ ਕਾਹਲੇ ਆ ਕਿ ਅਸੀਂ ਉਹਨਾਂ ਨਾਲ ਰਲਣਾ ਆ। ਇਹ ਅੱਗੇ ਵੀ ਅਸੀਂ ਕਿਹਾ ਆ, ਲੇਕਿਨ ਅਸੀਂ ਚਾਹੁੰਦੇ ਸੀ ਪੰਥ ਵਿੱਚ ਏਕਤਾ ਹੋਵੇ, ਪੰਥ ਸਾਰਾ ਇਕੱਠਾ ਹੋਵੇ ਇੱਕ ਪਲੇਟਫਾਰਮ ਤੇ। ਇਕੱਲਾ ਇਹ ਨਹੀਂ ਕਿ ਦੋ ਧੜੇ ਸਾਡੇ, ਇੱਕ ਧੜਾ ਸਾਡੇ ਵਾਲਾ, ਇੱਕ ਉਹ ਧੜਾ ਆ, ਹੋਰ ਵੀ ਜਿੰਨੇ ਧੜੇ ਨੇ, ਜਿੰਨੇ ਆਪਣੇ ਹੋਰ ਲੀਡਰ ਨੇ ਜਿਹੜੇ ਸਾਡੀ ਵਿਚਾਰਧਾਰਾ ਨਾਲ ਸਹਿਮਤ ਆ ਤੇ ਜਿਹੜੇ ਅਕਾਲੀ ਦਲ ਦੀ ਆਈਡੀਓਲੋਜੀ ਨੂੰ ਮੰਨਦੇ ਨੇ, ਉਹਨਾਂ ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਤੇ ਪੰਥ ਦੇ ਮੋਹਰੇ ਲੱਗਣਾ ਚਾਹੀਦਾ। ਐਸਾ ਲੀਡਰ ਮੋਹਰੇ ਲਾਉਣਾ ਚਾਹੀਦਾ ਜਿਹਨੂੰ ਪੰਥ ਪ੍ਰਵਾਨ ਕਰੇ। ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ। ਕੀ ਕਸੂਰ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਦਾ? ਹੁਣ ਤਾਂ ਗੱਲਾਂ ਹੋਰ ਵੀ ਨਿਕਲ ਕੇ ਆ ਰਹੀਆਂ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇੱਦਾਂ ਦੀਆਂ ਧਮਕੀਆਂ ਆਪਣੇ ਦਿੱਤੀਆਂ ਜਾ ਰਹੀਆਂ, ਇੱਦਾਂ ਦੇ ਆਫਰ ਦਿੱਤੇ ਜਾ ਰਹੇ ਨੇ ਕਿ ਜਾਂ ਤਾਂ ਰਿਜ਼ਾਈਨ ਕਰ ਦਿਓ ਤੇ ਕੇਸ ਤੁਹਾਡੇ ਤੇ ਜਿਹੜੀ ਤੁਹਾਡੀ ਕਮੇਟੀ ਜਿਹੜੀ ਆ ਉਹਨੂੰ ਅਸੀਂ ਆਪਣੇ ਬੰਦ ਕਰ ਦਿਆਂਗੇ, ਤੇ ਜੇ ਨਹੀਂ ਤੇ ਕਮੇਟੀ ਬਣੀ ਹੈਗੀ ਹੈ, ਬਣੀ ਰਹੂਗੀ। ਤੇ ਦੱਸੋ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਕਿੰਨੀ ਦਫਾ ਕਿਹਾ ਕਿ ਇਹ ਜਿਹੜੀ ਕਮੇਟੀ ਆ ਬਿਲਕੁਲ ਨਹੀਂ ਇਹ ਇਨਕੁਆਇਰੀ ਕਰ ਸਕਦੀ ਜੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ। ਇਹ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ, ਤੇ ਸਿਰਫ ਅਗਰ ਕਰ ਸਕਦੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਕੋਈ ਜਿਹੜੇ ਹੈੱਡ ਗ੍ਰੰਥੀ ਨੇ ਦਰਬਾਰ ਸਾਹਿਬ ਦੇ ਉਹ ਕਰ ਸਕਦੇ ਆ, ਜਾਂ ਹੈੱਡ ਗ੍ਰੰਥੀ ਵੀ ਕਿਸੇ ਵੀ ਤਖਤ ਸਾਹਿਬਾਨ ਦੇ ਉਹ ਕਰ ਸਕਦੇ ਆ। ਅੱਜ ਤੱਕ ਕੋਈ ਉਹਦੇ ਬਾਰੇ ਨਹੀਂ ਆਪਣੇ ਕਲੈਰਿਟੀ ਆਈ। ਅਸੀਂ ਇਹ ਵੀ ਧਾਮੀ ਸਾਹਿਬ ਨੂੰ ਇਹ ਆਪਣੇ ਪੁੱਛਣਾ ਚਾਹੁੰਦੇ ਆ ਕਿ ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ ਕਿ ਜੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਤੁਸੀਂ ਉਹ ਜਿਹੜੀ ਕਮੇਟੀ ਨਹੀਂ ਇਨਕੁਆਇਰੀ ਕਰ ਸਕਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਵਿੱਚੋਂ 3 ਮੈਂਬਰੀ ਕਮੇਟੀ ਬਣਾਈ ਆ, ਤੇ ਫਿਰ ਤੁਸੀਂ ਕਿਉਂ ਨਹੀਂ ਉਹਨੂੰ ਭੰਗ ਕੀਤਾ, ਕਿਉਂ ਨਹੀਂ ਉਹਨੂੰ ਡਿਸੋਲਵ ਕੀਤਾ ਉਸ ਕਮੇਟੀ ਨੂੰ? ਤੇ ਇਹ ਤਾਂ ਜਥੇਦਾਰ ਸਾਹਿਬ ਦੇ ਆਦੇਸ਼ਾਂ ਦਾ ਫੇਰ ਪਾਲਣਾ ਨਹੀਂ ਹੋ ਰਹੀ। ਸੋ ਇਹ ਸਾਰੀਆਂ ਗੱਲਾਂ ਅੱਗੇ ਕਹਿੰਦੇ ਹੁੰਦੇ ਸੀਗੇ, ਆ ਪ੍ਰੈਸ ਨੋਟਸ ਲਿਖਿਆ ਆ, ਉਂਗਲਾਂ ਚੱਕਦੇ ਸੀ, RSS ਦਾ ਬੰਦਾ ਜੀ, ਇਹ BJP ਦਾ ਬੰਦਾ ਜੀ, ਫਲਾਣੇ ਦਾ ਬੰਦਾ, ਤੇ ਸਾਨੂੰ ਇਹ ਤਾਂ ਕਮਜ਼ੋਰ ਕਰ ਰਹੇ ਨੇ। ਅੱਜ ਦੱਸੋ, ਕਿ ਤੁਸੀਂ ਆਪਣੇ ਆਪ ਹੀ ਤੁਸੀਂ ਪੰਥ ਨੂੰ ਢਾਹ ਲਾ ਰਹੇ ਹੋ, ਤੁਸੀਂ ਆਪਣੇ ਸਿਧਾਂਤ ਨੂੰ ਤੁਸੀਂ ਆਪਣੇ ਛੱਡਤਾ, ਅਸੂਲ ਤੁਸੀਂ ਛਿੱਕੇ ਟੰਗ ਤੇ। ਅੱਜ ਤੱਕ ਕਿਤੇ ਆਰਐਸਐਸ ਨਹੀਂ ਹੈਗੀ, ਅੱਜ ਤਾਂ ਤੁਸੀਂ ਆਪ ਹੀ ਸਾਰਾ ਕੁਝ ਕਰ ਰਹੇ ਹੋ। ਤੇ ਜੇ ਤੁਸੀਂ ਆਪ ਹੀ ਸਾਡਾ ਸਿਧਾਂਤ ਢਾਉਣ ਲੱਗ ਪਏ ਤੇ ਮੀਰੀ ਪੀਰੀ ਨੂੰ ਕਮਜ਼ੋਰ ਕਰਨ ਲੱਗ ਪਏ, ਕਮਜ਼ੋਰ ਹੋਣਾ ਨਹੀਂ, ਸਿਧਾਂਤ ਢਹਿਣਾ ਨਹੀਂਗਾ, ਇਹ ਰਹਿੰਦੀ ਦੁਨੀਆ ਤੱਕ ਇੱਦਾਂ ਰਹਿਣਾ ਆ। ਪਰ ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਉਹ ਅੱਜ ਸਾਹਮਣੇ ਸਾਰੀ ਪੰਥ ਦੇ, ਪੰਜਾਬ ਦੇ, ਦੁਨੀਆ ਦੇ ਸਾਹਮਣੇ ਆ ਕੇ ਖੜੇ ਨੇ। ਕੌਣ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਆਏ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ ਤੇ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੜਾ ਵਧੀਆ ਮੌਕਾ ਸੀ 2 ਤਰੀਕ ਤੋਂ ਬਾਅਦ। ਅਗਰ 2 ਤਰੀਕ ਤੋਂ ਬਾਅਦ ਇਹ ਨੇਕ ਨੀਤੀ ਨਾਲ ਸਾਰੇ ਜਿਹੜੇ ਹੁਕਮਨਾਮਿਆਂ ਦੀ ਪਾਲਣਾ ਕਰਦੇ, ਉਹਨਾਂ ਨੂੰ ਮੰਨ ਲੈਂਦੇ, ਅੱਜ ਸਿੱਖ ਸੰਗਤ ਚਾਹੁੰਦੀ ਸੀ, ਪੰਜਾਬੀ ਚਾਹੁੰਦੇ ਸੀਗੇ ਕਿ ਅਸੀਂ ਅਕਾਲੀ ਦਲ ਨਾਲ ਜੁੜਨਾ, ਅਸੀਂ ਅਕਾਲੀ ਦਲ ਦੀ ਜਿਹੜੀ ਆਹ ਆਪਣੀ ਹੈਗੀ ਆ ਮੈਂਬਰਸ਼ਿਪ ਡਰਾਈਵ, ਉਹਦੇ ਅਸੀਂ ਉਹਦਾ ਹਿੱਸਾ ਬਣਨਾ ਆ। ਲੋਕਾਂ 'ਚ ਇੱਕ ਆਸ ਜਾਗ ਗਈ ਸੀਗੀ, ਲੋਕਾਂ ਦੇ ਵਿੱਚ ਜਜ਼ਬਾ ਪੈਦਾ ਹੋ ਗਿਆ ਸੀਗਾ ਕਿ ਅਸੀਂ ਹੁਣ ਅਕਾਲੀ ਦਲ ਦਾ ਜਿਹੜਾ ਸਹੀ ਰੂਪਰੇਖਾ ਬਣੂਗੀ। ਲੋਕ ਚਾਹੁੰਦੇ ਆ ਕਿ ਅਕਾਲੀ ਦਲ ਨਿਖਰ ਕੇ ਆਵੇ, ਅਕਾਲੀ ਦਲ ਦੇ ਉਹ ਲੀਡਰ ਮੂਹਰੇ ਆਉਣ ਜਿਨ੍ਹਾਂ ਤੇ ਕੋਈ ਇਲਜ਼ਾਮ ਨਹੀਂਗਾ, ਜਿਨ੍ਹਾਂ ਨੇ ਧਰਮ ਦਾ ਨੁਕਸਾਨ ਨਹੀਂ ਕੀਤਾ, ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਨੂੰ ਢਾਹ ਨਹੀਂ ਲਾਈ ਤੇ ਜਿਹੜੇ ਪ੍ਰਵਾਨ ਹੈ ਸਾਰਿਆਂ ਨੂੰ। ਟਾਈਮ ਆਊਗਾ ਜ਼ਰੂਰ, ਉਹ ਲੀਡਰ ਮੂਹਰੇ ਆਉਣਗੇ, ਨਵੀਂ ਲੀਡਰਸ਼ਿਪ ਮੂਹਰੇ ਆਊਗੀ, ਲੋਕ ਉਹ ਚਾਹੁੰਦੇ ਨੇ। ਪਰ ਅਕਾਲੀ ਦਲ ਦੀ ਲੀਡਰਸ਼ਿਪ ਕੋਲ ਬਹੁਤ ਵਧੀਆ ਸੁਨਹਿਰਾ ਮੌਕਾ ਸੀ ਜਿਹੜਾ ਗਵਾ ਗਏ, ਉਹ ਤਾਂ ਉਹਨਾਂ ਦੀ ਗਲਤੀ। ਹੁਣ ਅਸੀਂ ਤਾਂ ਕੀ ਕਰ ਸਕਦੇ? ਅਸੀਂ ਤਾਂ ਹੋਕਾ ਦੇ ਸਕਦੇ ਹਾਂ, ਅਸੀਂ ਆਪਣੇ ਵੱਲੋਂ ਆਪਣੇ ਇਹ ਗੱਲ ਆਵਾਜ਼ ਉਠਾ ਸਕਦੇ ਹਾਂ ਮੀਡੀਆ ਰਾਹੀਂ ਲੋਕਾਂ ਕੋਲ ਜਾ ਕੇ। ਹੁਣ ਜਾਵਾਂਗੇ ਲੋਕਾਂ ਕੋਲ, ਅਸੀਂ ਬਾਕੀ ਧਿਰਾਂ ਨੂੰ ਵੀ ਨਾਲ ਇਕੱਠੀਆਂ ਕਰਾਂਗੇ, ਸਾਰਿਆਂ ਨਾਲ ਤਾਲਮੇਲ ਕਰਾਂਗੇ, ਸੰਤਾਂ ਮਹਾਂਪੁਰਖਾਂ ਨਾਲ, ਸੰਪਰਦਾਵਾਂ ਨਾਲ, ਹੋਰ ਜਿਹੜੀਆਂ ਆਪਣੀਆਂ ਹੈਗੀਆਂ ਸੰਸਥਾਵਾਂ ਨਾਲ, ਉਹਨਾਂ ਨਾਲ ਸੰਪਰਕ ਕਰਕੇ ਤੇ ਕੋਸ਼ਿਸ਼ ਕਰਾਂਗੇ ਕਿ ਸਾਰਾ ਪੰਥ ਇੱਕ ਪਲੇਟਫਾਰਮ ਤੇ ਆਵੇ, ਤਾਂ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋ ਗਏ, ਅਕਾਲ ਤਖਤ ਸਾਹਿਬ ਦੇ ਭਗੌੜੇ ਆ, ਉਹਨਾਂ ਨੂੰ ਨਿਖੇੜਿਆ ਜਾਵੇ ਪੰਥ ਵਿੱਚੋਂ। ਅਸੀਂ ਇਹ ਸਾਰੇ ਪੰਥ ਨੂੰ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।